ਛੱਡ ਕੇ ਆਈ ਹਾਂ ਉਹਦੇ ਰੂਮ ਦੇ ਵਿੱਚ। ਸਨੇਹਾ ਤੇ ਉਹਦੀ ਭੈਣ ਮੁੜ ਕੇ ਲੈ ਕੇ ਗਈ ਹੈ ਐਂਜਲ ਨੂੰ।
ਕੱਲ੍ਹ ਫਰੈਸ਼ੀ ਕੈਨੇਡੀਅਨ ਨੇ ਆਪਣੇ YouTube channel ਦੇ ਉੱਪਰ ਇੱਕ ਵੀਡੀਓ ਸ਼ੇਅਰ ਕੀਤੀ, ਜਿਸ ਦੇ ਵਿੱਚ ਉਸ ਨੇ ਇੱਕ kimmi ਦੀ ਕਾਲ ਰਿਕਾਰਡਿੰਗ ਸਾਂਝੀ ਕੀਤੀ, ਜੋ kimmi ਦੇ ਨਾਲ ਹੋਟਲ ਦੇ ਵਿੱਚ ਕਿਸੇ ਅਣਪਛਾਤੇ ਵਿਅਕਤੀ ਦੁਆਰਾ ਗਲਤ ਕੰਮ ਕੀਤਾ ਗਿਆ, ਜਿਸ ਦੀ ਪਲੈਨਿੰਗ ਹੈ ਜਿਹੜੀ ਕਿ Sneha katyal ਨੇ ਕਰਵਾਈ ਹੈ, ਜੋ kimmi pawan ਦਾ ਕਹਿਣਾ ਗਾ। ਸੋ ਉਸ ਦੇ ਬਾਰੇ ਗੱਲਬਾਤ ਕੀਤੀ ਹੈ ਤੇ ਵੱਡੇ ਇਲਜ਼ਾਮ ਨੇ ਜਿਹੜੇ ਕਿ kimmi ਨੇ ਸਨੇਹਾ ਦੇ ਉੱਪਰ ਲਾਏ ਨੇ ਕਿ ਇਸ ਨੇ ਮੈਨੂੰ ਧੋਖੇ ਨਾਲ ਉਹਦੇ ਰੂਮ 'ਚ ਛੱਡਿਆ ਤੇ ਮੈਨੂੰ ਨਸ਼ਾ ਕਰਵਾਇਆ ਗਿਆ, ਜਿਸ ਕਾਰਨ ਮੈਨੂੰ ਉਸ ਰਾਤ ਦਾ ਕੁਝ ਵੀ ਯਾਦ ਨਹੀਂ ਰਿਹਾ, ਸਵੇਰੇ ਕੀ ਹੋਇਆ ਕੀ ਨਹੀਂ ਹੋਇਆ। ਤੇ ਉੱਤੋਂ ਮੇਰੀਆਂ Sneha katyal ਨੇ ਵੀਡੀਓਜ਼ ਤੇ ਫੋਟੋਜ਼ ਬਣਾਈਆਂ ਉਸ ਬੈੱਡ ਦੇ ਉੱਪਰ ਪਈ ਦੀਆਂ, ਇਹਦਾ ਹੱਕ ਬਣਦਾ ਸੀ ਕਿ ਮੈਨੂੰ ਉਠਾਇਆ ਜਾਵੇ, ਨਾ ਕਿ ਮੇਰੀ ਇੱਜ਼ਤ ਫਰੋਲੀ ਜਾਵੇ, ਜਦੋਂ ਮੈਨੂੰ ਪਤਾ ਨਹੀਂ ਸੀਗਾ। ਇਹ ਸਾਰਾ ਕੁਝ ਪਲੈਨਿੰਗ ਹੈ ਜਿਹੜੀ ਕਿ Sneha katyal ਨੇ ਕੀਤੀ ਸੀ, ਜਿਸ ਤੋਂ ਬਾਅਦ ਲੋਕ Sneha katyal ਦੇ ਇਨਬਾਕਸ ਦੇ ਵਿੱਚ ਜਾ ਕੇ ਤੇ ਨਾਲ ਦੀ ਨਾਲ ਉਹਦੇ ਕਮੈਂਟਾਂ ਦੇ ਵਿੱਚ ਗਾਲਾਂ ਹੀ ਕੱਢਦੇ ਪਏ ਨੇ ਕਿ ਤੂੰ kimmi ਨਾਲ ਬਹੁਤ ਗਲਤ ਕੀਤਾ। ਲੋਕ kimmi ਨੂੰ ਸਪੋਰਟ ਕਰਦੇ ਪਏ ਨੇ ਕਿ kimmi ਸਹੀ ਹੈਗੀ ਤੇ Sneha katyal ਹੈ ਹੀ ਗਲਤ ਹੈਗੀ, ਕਿਉਂਕਿ ਇਸਨੇ ਪਹਿਲਾਂ ਲਾਲੀ ਨੂੰ ਛੱਡਿਆ। ਬਾਕੀ ਤੁਸੀਂ ਅੱਗੇ ਛੋਟੀ ਜਿਹੀ ਰਿਕਾਰਡਿੰਗ ਵੀ ਸੁਣੋ, ਜਿਸ ਦੇ ਵਿੱਚ ਵੱਡੇ ਇਲਜ਼ਾਮ kimmi pawan ਨੇ Sneha katyal ਦੇ ਉੱਪਰ ਲਾਏ ਨੇ। ਬਾਕੀ ਕਮੈਂਟਾਂ ਦੇ ਵਿੱਚ ਆਪੋ ਆਪਣੀ ਰਾਏ ਸਾਂਝੀ ਜ਼ਰੂਰ ਕਰਕੇ ਕਿ ਤੁਹਾਨੂੰ ਕੌਣ ਸਹੀ ਲੱਗਦਾ, Sneha katyal ਜਾਂ kimmi, comment ਕਰਕੇ ਦੱਸਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ।
ਇਹ ਵੀ ਨਹੀਂ ਛੱਡ ਕੇ ਆਈ ਸਨੇਹਾ, ਮੈਨੂੰ ਬਾਹਰ ਹੀ ਲਾ ਕੇ ਆ ਗਈ। ਮੈਨੂੰ ਉਦੋਂ ਹੀ ਪਤਾ ਲੱਗ ਗਿਆ ਵੀ ਇਹ ਸਨੇਹਾ ਹੀ ਹੈ। ਬਾਰ ਬਾਰ ਮੈਂ ਛੱਡ ਕੇ ਆਈ ਹਾਂ ਉਹਦੇ ਰੂਮ ਦੇ ਵਿੱਚ। ਸਨੇਹਾ ਤੇ ਉਹਦੀ ਭੈਣ ਮੁੜ ਕੇ ਲੈ ਕੇ ਗਈ ਹੈ ਐਂਜਲ ਨੂੰ। ਮੇਰੇ ਕਮਰੇ ਦੇ ਵਿੱਚ ਆ।